ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਬਰਸਾਤ ਦੇ ਨਾਲ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਨੇ। ਜਿੱਥੇ ਵਧੇ ਰੇਟਾਂ ਦੇ ਨਾਲ ਲੋਕਾਂ ਦੀ ਜੇਬ ਦੇ ਉੱਤੇ ਅਸਰ ਪੈ ਰਿਹਾ ਹੈ, ਤਾਂ ਉੱਥੇ ਹੀ ਵਪਾਰੀ ਵੀ ਸਬਜ਼ੀਆਂ ਦੇ ਵਧੇ ਰੇਟਾਂ ਦੇ ਕਾਰਨ ਪਰੇਸ਼ਾਨ ਨਜ਼ਰ ਆ ਰਹੇ ਨੇ। ਵਪਾਰੀਆਂ ਦਾ ਕਹਿਣਾ ਹੈ ਕਿ ਸਬਜ਼ੀ ਪਿੱਛੇ ਤੋਂ ਹੀ ਮਹਿੰਗੀ ਆ ਰਹੀ ਹੈ, ਇਸ ਦੇ ਨਾਲ ਹੀ ਸਬਜ਼ੀ ਬਰਸਾਤ ਦੇ ਮੌਸਮ ਦੇ ਕਾਰਨ ਖਰਾਬ ਵੀ ਹੋ ਰਹੀ ਹੈ। ਤਾਂ ਲਗਾਤਾਰ ਹੀ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹ ਗਏ ਨੇ, ਜਿਸ ਦਾ ਸਿੱਧਾ ਅਸਰ ਲੋਕਾਂ ਦੀ ਜੇਬ ਤੇ ਪੈ ਰਿਹਾ ਹੈ ਤੇ ਨਾਲ ਹੀ ਵਪਾਰੀ ਵੀ ਸਬਜ਼ੀਆਂ ਦੇ ਮਹਿੰਗੇ ਭਾਅ ਕਾਰਨ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਬਰਸਾਤ ਦੇ ਮੌਸਮ ਦੇ ਨਾਲ ਸਬਜ਼ੀਆਂ ਖਰਾਬ ਵੀ ਹੋ ਰਹੀਆਂ ਨੇ। ਸਾਡੇ ਸਹਿਯੋਗੀ ਗਗਨ ਦੀ ਇੱਕ ਖਾਸ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਇੱਕ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਬਰਸਾਤ ਜਿਹੜੀ ਆ ਉਹ ਹੋ ਰਹੀ ਆ, ਦੂਜੇ ਪਾਸੇ ਪੰਜਾਬ ਦੇ ਵਿੱਚ ਵੀ ਅ, ਬਰਸਾਤ ਜਿਹੜੀਆਂ ਵਾ ਉਹ ਚੱਲ ਰਹੀਆਂ। ਕੱਲ ਵੀ ਜਾਂ ਦੋ ਦਿਨ ਆਪਾਂ ਗੱਲ ਕਰੀਏ, ਅ, ਮੀਂਹ ਜਿਹੜਾ ਕਪੂਰਥਲੇ ਦੇ ਵਿੱਚ ਪੈਂਦਾ ਰਿਹਾ। ਤੇ ਅ, ਸਬਜ਼ੀਆਂ ਨੂੰ ਲੈ ਕੇ ਗੱਲਬਾਤ ਕਰਾਂਗੇ ਅਸੀਂ, ਕਿੰਨੀਆਂ ਕੁ ਸਬਜ਼ੀਆਂ ਜਿਹੜੀਆਂ ਉਹ ਮਹਿੰਗੀਆਂ ਹੋ ਗਈਆਂ, ਕਿਉਂਕਿ ਅ, ਸਬਜ਼ੀ ਜਿਹੜੀ ਆ ਅ, ਮਹਿੰਗੀ ਜਿਹੜੀ ਆ ਅ, ਬਰਸਾਤਾਂ ਦੇ ਵਿੱਚ ਅਕਸਰ ਜਿਹੜੀ ਆ ਉਹ ਅ, ਮਹਿੰਗੀ ਹੋ ਜਾਂਦੀ ਆ। ਗੱਲਬਾਤ ਕਰਨ ਲਈ ਅ, ਕੀ ਨਾਂ ਜੀ ਆਪਣਾ?
ਸ਼ਿਵਮ ਭਾਟੀਆ।
ਅ, ਸ਼ਿਵਮ ਜੀ, ਕੀ ਕਹੋਗੇ, ਅ, ਬਰਸਾਤਾਂ ਜਿਹੜੀਆਂ ਹੋ ਰਹੀਆਂ ਵਾ, ਇਹਦੇ ਨਾਲ ਕਿੰਨਾ ਕੁ ਅਸਰ ਪਿਆ ਵਾ ਸਬਜ਼ੀ ਨੂੰ?
ਸਰ, ਸਬਜ਼ੀ ਨੂੰ ਬਹੁਤ ਜ਼ਿਆਦਾ ਅਸਰ ਪਿਆ ਵਾ, ਸਬਜ਼ੀਆਂ ਬਹੁਤ ਖਰਾਬ ਹੋ ਰਹੀਆਂ ਵਾ। ਪਿੱਛੋਂ ਜੋ ਸਬਜ਼ੀਆਂ ਆ ਰਹੀਆਂ ਬਹੁਤ ਮਹਿੰਗੀਆਂ ਆ ਰਹੀਆਂ ਵਾ। ਕਈ ਸਬਜ਼ੀਆਂ ਦਾ ਅੱਜ ਤਾਂ ਟਮਾਟਰ ਵੀ ਨਹੀਂ ਆਇਆ। ਠੀਕ ਹੈ ਜੀ, ਅੱਜ ਟਮਾਟਰ ਜਿਹੜਾ ਨੌ ਸੌ ਵਾਲਾ ਕਰੇਟ ਆ ਉਹ ਪੰਦਰਾਂ ਸੌ ਦਾ ਵਿਕ ਗਿਆ ਵਾ। ਹਾਂਜੀ, ਹਰੇਕ
ਇਹ ਤੇ ਇਹ ਜ਼ਿਆਦਾਤਰ ਸਬਜ਼ੀ ਕਿੱਥੋਂ ਆ ਰਹੀ ਹੈ? ਹਿਮਾਚਲ ਵਾਲੇ ਪਾਸੇ?
ਹਿਮਾਚਲ ਤੋਂ ਆ ਰਹੀ ਆ, ਇੱਧਰ ਜੰਮੂ ਕਸ਼ਮੀਰ ਤੋਂ ਆ ਰਹੀ ਆ, ਠੀਕ ਆ, ਅਲੱਗ-ਅਲੱਗ ਥਾਵਾਂ ਤੋਂ, ਗੁ- ਗੁਜਰਾਤ ਤੋਂ ਟਮਾਟਰ ਆ ਰਿਹਾ ਵਾ, ਪਿਆਜ਼ ਨਾਸਿਕ ਤੋਂ ਆ ਰਿਹਾ ਇੱਦਾਂ ਦੀ।
ਤੇ ਇਹ ਅ, ਬਰਸਾਤਾਂ ਕਰਕੇ ਮਹਿੰਗਾ ਹੋ ਰਿਹਾ ਸਭ ਕੁਝ।
ਜੀ ਜੀ ਸਰ।
ਤੇ ਇਹ ਜੇ ਆਪਾਂ ਗੱਲ ਕਰੀਏ ਬਤਾਊਂ ਆ ਜਾਂ ਅ, ਇਹ ਭਿੰਡੀ ਆ, ਇਹ ਕੀ ਰੇਟ ਆ ਭਿੰਡੀ ਦਾ, ਬਤਾਊਂ ਦਾ?
ਭਿੰਡੀ ਦਾ ਸਰ ਪੈਂਤੀ ਚਾਲੀ ਰੁਪਏ ਰੇਟ ਆ ਆਪਣੀ ਮੰਡੀ ਦਾ। ਠੀਕ ਆ ਜੀ, ਇਹ ਲੋਕਲ ਸੌਦੇ ਆ, ਭਿੰਡੀ, ਕਰੇਲੇ ਹੋ ਗਏ, ਖੀਰੇ ਵਗੈਰਾ, ਟਿੰਡੇ ਵਗੈਰਾ ਸਾਰਾ। ਟਿੰਡਾ ਆ ਰਿਹਾ ਰਾਜਸਥਾਨ ਤੋਂ, ਟਿੰਡਾ ਸੌ ਰੁਪਏ ਕਿਲੋ ਚੱਲਦਾ ਪਿਆ। ਠੀਕ ਹੈ ਸਰ, ਮਤਲਬ ਸੌਦਾ ਸਾਰਾ ਆਲਰੇਡੀ ਮਹਿੰਗਾ ਹੀ ਆ।
ਇਹਦੇ ਨਾਲ ਅ, ਗਾਹਕਾਂ ਦਾ ਵੀ ਅਸਰ ਪਿਆ ਹੋਣਾ, ਗਾਹਕ ਘੱਟ ਆ ਰਹੇ ਹੋਣੇ ਆ।
ਜੀ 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 ਸਰ, ਹਰ ਇੱਕ ਗਾਹਕ ਇਹੀ ਬੋਲਦਾ, ਤੁਸੀਂ ਮਹਿੰਗੀ ਲਾ ਰਹੇ ਸਬਜ਼ੀ, ਤੁਸੀਂ ਮਹਿੰਗੀ ਲਾ ਰਹੇ ਸਬਜ਼ੀ।
ਤੇ ਗੱਲਬਾਤ ਕਰਾਂਗੇ, ਇੱਥੇ ਗਾਹਕ ਵੀ ਆ ਜਿਹੜੇ ਅ, ਸਬਜ਼ੀ ਲੈ ਰਹੇ ਆ, ਅ, ਉਹਨਾਂ ਨੂੰ ਵੀ ਪੁੱਛਾਂਗੇ ਕਿ ਅ, ਸਬਜ਼ੀ ਲੈ ਰਹੇ ਹੋ, ਕਿੰਨੀ ਕੁ ਮਹਿੰਗੀ ਜਿਹੜੀ ਸਬਜ਼ੀ ਆ ਉਹ ਅ, ਮਿਲ ਰਹੀ ਆ, ਕਿਉਂਕਿ ਤਸਵੀਰਾਂ ਜਿਹੜੀਆਂ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਈਆਂ ਜਾਣ ਕਿ ਸਬਜ਼ੀ ਇੱਥੇ ਵਿਕ ਰਹੀ ਆ। ਅ, ਹਰ ਤਰ੍ਹਾਂ ਦੀ ਜਿਹੜੀ ਸਬਜ਼ੀ ਇੱਥੇ ਮੌਜੂਦ ਆ। ਅ, ਗੱਲਬਾਤ ਕਰਨ ਲਈ ਅਸੀਂ ਕੁਛ ਅ, ਇੱਥੇ ਸਬਜ਼ੀ ਲੈਣ ਵੀ ਆਏ ਹੋਏ ਆ, ਉਹਨਾਂ ਨੂੰ ਵੀ ਪੁੱਛਾਂਗੇ। ਅ, ਨਮਸਕਾਰ ਜੀ, ਅ, ਸਬਜ਼ੀ ਲੈਣ ਆਏ ਹੋ, ਅ, ਬਰਸਾਤਾਂ ਚੱਲ ਰਹੀਆਂ, ਕਿੰਨਾ ਕੁ ਅ, ਅਸਰ ਲੱਗ ਰਿਹਾ ਸਬਜ਼ੀ ਦਾ? ਸਬਜ਼ੀ ਮਹਿੰਗੀ ਹੋਣੀ ਹੈ।
ਨਹੀਂ, ਮੈਂ ਤਾਂ ਵੈਸੇ ਬਹੁਤ ਦੇਰ ਬਾਅਦ ਆਈ ਹਾਂ। ਸਬਜ਼ੀ ਵਾਕਈ ਬਹੁਤ ਮਹਿੰਗੀ ਹੈਗੀ ਹੈ। ਹੁਣੇ ਮੈਂ ਟਿੰਡੇ ਲੈ ਰਹੀ ਸੀ, ਪਤਾ ਨਹੀਂ ਮੈਂ ਰੇਟ ਨਹੀਂ ਪੁੱਛਿਆ, ਕਹਿੰਦੇ ਸੀ ਇੱਕ ਸੌ ਵੀਹ ਰੁਪਏ ਕਿਲੋ ਆ, ਭਿੰਡੀ ਅੱਸੀ ਰੁਪਏ ਕਿਲੋ ਆ। ਤਾਂ ਕੁਝ ਬਰਸਾਤਾਂ ਦਾ ਵੀ ਆ, ਕਹਿ ਸਕਦੇ ਹਾਂ ਅਸੀਂ ਕਿ ਮੌਸਮ ਕਰਕੇ ਹੈ, ਪਰ ਆਮ ਬੰਦੇ ਵਾਸਤੇ ਮੁਸ਼ਕਲ ਵੀ ਬਹੁਤ ਆ।
ਉਹੀ ਇੱਕ, ਅ, ਕਿਉਂਕਿ ਹਰ ਕੋਈ ਇਹ ਸੋਚਦਾ ਜੇ ਬਰਸਾਤਾਂ 'ਚ ਸਬਜ਼ੀ ਮਹਿੰਗੀ ਆ ਤੇ ਬੰਦਾ ਘਰੇ ਦਾਲ ਬਣਾ ਲਵੇ, ਦਾਲ ਨਾਲ ਗੁਜ਼ਾਰਾ ਕਰ ਲਵੇ।
ਉਹ ਕਿਹੜਾ ਸਸਤੀਆਂ ਹੈਗੀਆਂ ਜੀ, ਉਹ ਵੀ ਦੋ ਢਾਈ ਸੌ ਰੁਪਏ ਤੋਂ ਕਿਲੋ ਤੋਂ ਘੱਟ ਕੋਈ ਹੈ ਹੀ ਨਹੀਂ ਹੈ ਦਾਲ। ਤਾਂ ਇਸ ਕਰਕੇ ਜੋ ਖਾਣਾ ਉਹ ਤਾਂ ਖਾਣਾ ਹੀ ਹੈ, ਪਰ ਚੀਜ਼ ਸਾਰੀ ਮਹਿੰਗੀ ਬਹੁਤ ਆ। ਸਬਜ਼ੀਆਂ ਵੀ ਮਹਿੰਗੀਆਂ ਤਾਂ ਦਾਲਾਂ ਵੀ ਮਹਿੰਗੀਆਂ, ਕੁਝ ਵੀ ਖਾ ਲਓ ਮਹਿੰਗਾ।
ਹੁਣ ਕੀ ਲੈ ਕੇ ਚੱਲੇ ਹੋ ਤੁਸੀਂ?
ਮੈਂ ਕੀ ਲੈ ਕੇ ਚੱਲੀ ਹਾਂ? ਮੈਂ ਤਾਂ ਸਾਰੀਆਂ ਹੀ ਸਬਜ਼ੀਆਂ ਦੱਸਾਂ, ਜਿਹੜੀ ਕਿਲੋ ਲੈਣੀ ਹੁੰਦੀ ਆ ਉਹ ਅੱਧਾ ਕਿਲੋ ਲਈਦੀ ਆ, ਜੇ ਮਹਿੰਗੀ ਆ ਹੋਰ ਕੀ।
ਅ, ਤੁਸੀਂ ਦੇਖਿਆ ਕਿ ਫਰਕ ਪੈ ਰਿਹਾ ਕਿ ਅ, ਜਿਹੜਾ ਘਰ ਸਬਜ਼ੀਆਂ ਲੈ ਕੇ ਜਾਂਦਾ ਸੀ, ਉਹਨੇ ਜੇ ਕਿਲੋ ਦੀ ਸਬਜ਼ੀ ਲੈਣੀ ਸੀ, ਉਹ ਅੱਧਾ ਕਿਲੋ ਨਾਲ ਹੁਣ ਗੁਜ਼ਾਰਾ ਕਰ ਰਿਹਾ, ਕਿਉਂਕਿ ਅ, ਬਰਸਾਤਾਂ ਵੀ ਆ, ਸਬਜ਼ੀ ਮਹਿੰਗੀ ਜਿਹੜੀ ਆ। ਅ, ਇੱਥੇ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅ, ਜਾਂ ਇਸ ਤੋਂ ਪਹਿਲਾਂ ਅ, ਭਾਜੀ ਸਬਜ਼ੀ ਲੈਣ ਆਏ ਸੀਗੇ, ਕਹੋਗੇ ਸਬਜ਼ੀ ਵੀ ਚੱਲ ਰਹੀ?
हाँ जी, हाँ जी, सभी महंगी।
ਇਹ ਅਸਰ ਵੀ ਪਿਆ ਵਾ ਗਾਹਕਾਂ ਦਾ?
हाँ, असर पड़ा है थोड़ा।
ਕਿੰਨਾ ਕੁ ਅਸਰ ਪਿਆ?
हाँ जी, आधा से ज़्यादा तो मतलब ग्राहक मतलब नहीं आते हैं, महंगी करके नहीं आते हैं।
ਕਿ ਜਿਹੜੀ ਪਹਿਲੇ ਕੋਈ ਸਬਜ਼ੀ ਲੈਂਦਾ ਸੀਗਾ ਅ, ਜਿਸ ਤੇ ਕਿਲੋ ਜਾਂ ਦੋ ਕਿਲੋ, ਉਹ ਹੁਣ ਅ, ਅੱਧੀ ਲੈ ਕੇ ਜਾ ਰਿਹਾ?
हाँ हाँ जी, हाँ जी, कम।
ਅ, ਤੁਸੀਂ ਦੇਖਿਆ ਕਿ ਸਬਜ਼ੀ ਦਾ ਬਰਸਾਤਾਂ ਕਰਕੇ ਕਾਫੀ ਜਿਹੜਾ ਅਸਰ ਪੈ ਰਿਹਾ ਵਾ। ਅ, ਜਿਸ ਤਰ੍ਹਾਂ ਕੋਈ ਕਿਲੋ ਜਾਂ ਦੋ ਕਿਲੋ ਜਾਂ ਤਿੰਨ ਕਿਲੋ ਦੇ ਹਿਸਾਬ ਨਾਲ ਸਬਜ਼ੀ ਲੈ ਕੇ ਜਾਂਦੇ ਸੀਗੇ, ਉਹ ਹੁਣ ਅੱਧੀ ਸਬਜ਼ੀ ਜਿਹੜੀ ਆ ਉਹ ਹੋ ਚੁੱਕੀ ਆ। ਦੂਸਰੇ ਪਾਸੇ ਵੀ ਮੈਂ ਇੱਕ ਵਾਰੀ ਅ, ਗੱਲਬਾਤ ਕਰਾਂਗੇ, ਅ, ਉੱਥੇ ਵੀ ਜਿਹੜੇ ਆ ਅ, ਗਾਹਕ ਜਿਹੜੇ ਆਏ ਹੋਏ ਆ, ਜਿਹੜੇ ਸਬਜ਼ੀ ਖਰੀਦਦੇ ਆ, ਅ, ਪੁੱਛਾਂਗੇ ਕਿ ਕੀ ਕਿੰਨਾ ਕੁ ਜਿਹੜਾ ਵਾ ਅ, ਅਸਰ ਜਿਹੜਾ ਵਾ ਸਬਜ਼ੀਆਂ ਦੇ ਉੱਤੇ ਅ, ਪੈ ਰਿਹਾ, ਕਿਉਂਕਿ ਸਬਜ਼ੀਆਂ ਮਹਿੰਗੀਆਂ ਹੋਣ ਨਾਲ ਅ, ਘਰ ਤੇ ਜਿਹੜਾ ਵਾ ਅ, ਉਹ ਵੀ ਅ, ਰਸੋਈ ਤੇ ਵੀ ਭਾਰਾ ਜਿਹੜਾ ਵਾ ਅਸਰ ਪੈ ਰਿਹਾ। ਅ, ਗੱਲਬਾਤ ਕਰਨ ਦੀ ਅਸੀਂ ਅ, ਕੋਸ਼ਿਸ਼ ਕਰਾਂਗੇ, ਗੱਲਬਾਤ ਕਰਦੇ ਹਾਂ। ਅ, ਭਾਜੀ ਸਬਜ਼ੀ ਲੈਣ ਆਏ ਹੋ?
ਲੈਣ ਆਏ ਜੀ, ਸਬਜ਼ੀ ਲੈਣ।
ਹਾਂਜੀ, ਅ, ਕਿੰਨਾ ਕੁ ਅ, ਮਹਿੰਗੀ ਮਿਲ ਰਹੀ ਸਬਜ਼ੀ?
ਜੀ ਮੈਂ ਤਾਂ ਹਾਲੇ ਜਸਟ ਐਤਕੀ ਨਾ ਆਇਆ ਹੀ ਆ ਬਾਹਰੋਂ ਬੇਟੇ ਕੋਲੋਂ ਨਾ, ਤੇ ਹਾਲੇ ਕੋਈ <laughs> ਪੱਕਾ ਨਹੀਂ ਹੈਗਾ।
ਹਾਂ। ਹਾਂ। ਹਾਂ।
ਉਹਦਾ ਬਜਟ ਹਿੱਲਿਆ ਕਾਫੀ ਜੀ, ਹਨਾ, ਸਾਡਾ ਘਰ ਦਾ ਬਜਟ ਕਾਫੀ ਹਿੱਲ ਗਿਆ ਸਬਜ਼ੀਆਂ ਮਹਿੰਗੀਆਂ ਹੋਣ ਹੋਣ।
ਹਾਂ। ਕਿਉਂਕਿ ਬਰਸਾਤਾਂ ਹੋ ਰਹੀਆਂ, ਬਰਸਾਤਾਂ ਦੇ ਵਿੱਚ ਅਕਸਰ ਜਿਹੜਾ ਵਾ ਅ, ਸਬਜ਼ੀਆਂ ਮਹਿੰਗੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਬਾਕੀ।
ਅ, ਤੁਸੀਂ ਦੇਖਿਆ ਕਿ ਦੱਸਿਆ ਕਿ ਇਹ ਅ, ਭਾਈ ਸਾਹਿਬ ਕਹਿੰਦੇ ਕਿ ਹੁਣੀ ਮੈਂ ਬਾਹਰੋਂ ਆਇਆ ਵਾਂ ਤੇ ਆ ਕੇ ਦੇਖਿਆ ਕਿ ਬਜਟ ਪੂਰਾ ਜਿਹੜਾ ਵਾ ਉਹ ਹਿੱਲ ਚੁੱਕਾ ਵਾ, ਸਬਜ਼ੀਆਂ ਜਿਹੜੀਆਂ ਵਾ ਮਹਿੰਗੀਆਂ ਵਾ। ਤੇ ਤੁਸੀਂ ਦੇਖ ਰਹੇ ਹੋ ਕਿ ਖਰੀਦਦਾਰੀ ਵੀ ਲੋਕ ਕਰ ਰਹੇ ਆ, ਪਰ ਅ, ਜੇ ਅ, ਕਿਸੇ ਨੇ ਸਬਜ਼ੀ ਖਾਣੀ ਆ ਉਹ ਤਾਂ ਖਾਣੀ ਆ, ਕਿਉਂਕਿ ਘਰ ਦੇ ਵਿੱਚ ਸਬਜ਼ੀ ਦਾ ਜ਼ਰੂਰੀ ਆ। ਅ, ਗੱਲਬਾਤ ਕਰਨ ਦੀ ਇੱਕ ਵਾਰੀ ਫਿਰ ਅਸੀਂ ਕੋਸ਼ਿਸ਼ ਕਰਾਂਗੇ। ਅ, ਅ, ਭੈਣ ਜੀ ਸਬਜ਼ੀ ਲੈਣ ਆਏ ਹੋ?
ਹਾਂਜੀ ਭਾਜੀ, ਸਬਜ਼ੀ ਲੈਣਾ।
ਹਾਂਜੀ ਹਾਂਜੀ, ਅ, ਮਹਿੰਗੀ ਮਿਲ ਰਹੀ?
ਸਬਜ਼ੀ ਬਹੁਤ ਮਹਿੰਗੀ ਹੈ ਜੀ।
ਹਾਂ, ਇਹ ਕੀ ਹੁਣ ਤੁਸੀਂ ਆ ਕੀ ਲੈ ਰਹੇ ਹੋ?
ਰਮਾ ਤੋਂ
ਅ, ਰਮਨ, ਅ, ਕੀ ਭਾਅ ਮਿਲੀ?
ਸੱਠ ਰੁਪਏ ਕਿਲੋ।
ਹਾਂ, ਤੇ ਪਹਿਲੇ ਲੈਣੇ ਸੀਗੇ ਤੇ ਇਹ ਕੀ ਭਾਅ ਮਿਲਦੀ ਸੀ?
ਪਹਿਲੇ ਵੀਹ ਤੀਹ ਰੁਪਏ ਮਿਲਦੀ ਸੀ, ਹੁਣ ਸੱਠ ਰੁਪਏ।
ਹਾਂ, ਇਹ ਕਾਫੀ ਅ, ਬਰਸਾਤਾਂ ਕਰਕੇ ਅਸਰ ਪੈ ਰਿਹਾ।
ਹਾਂਜੀ ਹਾਂਜੀ, ਬਰਸਾਤਾਂ ਕਰਕੇ ਕਾਫੀ ਮਹਿੰਗਾ ਹੋ ਗਿਆ ਸਮਾਨ।
ਹਾਂ, ਤੇ ਸਬਜ਼ੀ ਹੁਣ ਲੈ ਵੀ ਘੱਟ ਰਹੇ ਹੋਣੇ ਆ ਕਿਉਂਕਿ ਸਬਜ਼ੀ ਮਹਿੰਗੀ ਆ।
ਨਹੀਂ, ਅਖੰਡ ਪਾਠ ਸਾਹਿਬ ਰਖੋਇਆ ਤੇ ਉਸ ਕਰਕੇ ਲੈਣੀ ਵੀ ਪੈਣੀ ਆ, ਭਾਵੇਂ ਮਹਿੰਗੀ ਹੈ ਭਾਵੇਂ ਸਸਤੀ ਹੈ।
ਅ, ਤੁਸੀਂ ਦੇਖਿਆ ਕਿ ਸਬਜ਼ੀਆਂ ਮਹਿੰਗੀਆਂ, ਜਿਸ ਤਰ੍ਹਾਂ ਕਹਿ ਰਹੇ ਕਿ ਪਹਿਲੇ ਤੀਹ ਰੁਪਏ ਮਿਲਦੀ ਸੀਗੀ ਰਾਮਾ ਤੋਰੀ, ਹੁਣ ਸੱਠ ਰੁਪਏ। ਇੱਥੇ ਦੁਕਾਨਦਾਰ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ।
ਕੀ ਕਹੋਗੇ ਜੀ, ਅਹ ਸਬਜ਼ੀ ਮਹਿੰਗੀ ਚੱਲ ਰਹੀ ਹੈ, ਇਹ ਸਬਜ਼ੀ ਆ ਕਿੱਥੋਂ ਰਹੀ ਸਾਰੀ?
ਸਰ ਹਿਮਾਚਲ ਤੋਂ। ਹਿਮਾਚਲ ਸਰ ਹੜ੍ਹ ਆਏ ਹੋਏ ਆ ਉਹਨਾਂ ਕਰਕੇ ਸਰ।
ਹਿਮਾਚਲ ਤੋਂ। ਹਿਮਾਚਲ ਬਾ- ਅਹ ਮੀਂਹ ਪੈ ਰਿਹਾ, ਉਹਨਾਂ ਕਰਕੇ ਅਸਰ ਪੈ ਰਿਹਾ।
ਟਮਾਟਰ ਦਾ ਕਰੇਟ ਕੱਲ੍ਹ ਬਾਰਾਂ ਸੌ ਦਾ ਸੀ, ਅੱਜ ਦੋ ਹਜ਼ਾਰ ਤੱਕ ਦਾ ਵਿਕ ਗਿਆ ਵਾ, ਤੇ ਉਹਦੇ ਕਰਕੇ ਸਾਨੂੰ ਵੀ ਔਖ ਹੋ ਰਹੀ ਹੈ ਸਰ, ਕਿਉਂਕਿ ਵਿੱਚ ਖਰਾਬ ਵੀ ਬਹੁਤ ਨਿਕਲ ਰਹੀ ਸਬਜ਼ੀ ਇਸ ਟਾਈਮ ਤੇ, ਕਿਉਂਕਿ ਬਾਰਿਸ਼ਾਂ ਦੀ ਸਬਜ਼ੀ ਇਹ ਕੱਚੀ ਹੁੰਦੀ ਹੈ ਤੇ ਖਰਾਬ ਵੀ ਜਲਦੀ ਹੁੰਦੀ ਹੈ। ਤੇ ਦੋ ਹਜ਼ਾਰ ਦਾ ਟਮਾਟਰ ਦਾ ਕਰੇਟ ਲਿਆ ਸੀ ਵੀ ਉਹਦੇ ਚ ਦੋ ਕਿਲੋ ਖਰਾਬ ਨਿਕਲ ਗਏ ਤੇ ਸਰ ਤਿੰਨ ਸੌ ਚਾਰ ਸੌ ਰੁਪਏ ਸਾਡਾ ਉਹਦਾ ਨੁਕਸਾਨ ਹੋ ਗਿਆ। ਇਸ ਟਾਈਮ ਘਾਟੇ ਜ਼ਿਆਦਾ ਲੱਗ ਰਿਹਾ ਸਰ, ਨੁਕਸਾਨ ਵੀ ਬਹੁਤ ਹੋ ਰਿਹਾ ਸਰ, ਘਾਟੇ ਜ਼ਿਆਦਾ ਇਸ ਟਾਈਮ।
ਕਹਿਣ ਦਾ ਮਤਲਬ ਨੁਕਸਾਨ ਵੀ ਹੋ ਰਿਹਾ, ਘਾਟਾ ਵੀ ਪੈ ਰਿਹਾ, ਕਿਉਂਕਿ ਜੇ ਗਾਹਕ ਆ ਰਿਹਾ, ਗਾਹਕ ਵੀ ਸਬਜ਼ੀ ਘੱਟ ਲੈ ਰਿਹਾ। ਜਿਹਨੇ ਕਿਲੋ ਦੀ ਸਬਜ਼ੀ ਲੈਣੀ ਆ, ਉਹ ਅੱਧਾ ਕਿਲੋ ਪਾਈ ਅੱਧਾ ਕਿਲੋ ਲੈ ਰਿਹਾ।
ਹਾਂ, ਘੱਟ ਉਹ ਪਾਈ ਅੱਧਾ ਕਿਲੋ ਲੈ ਰਹੇ, ਪਾਈ ਅੱਧਾ
ਜੇ ਤੁਸੀਂ ਬਾਹਰੋਂ ਹਿਮਾਚਲ ਤੋਂ ਸਬਜ਼ੀ ਆ ਰਹੀ ਹੈ, ਜਿਸ ਤਰ੍ਹਾਂ ਤੁਸੀਂ ਟਮਾਟਰ ਦੀ ਗੱਲ ਕੀਤੀ ਆ, ਜੇ ਦੋ ਹਜ਼ਾਰ ਦਾ ਕਰੇਟ ਆ, ਜੇ ਉਹਦੇ ਵਿੱਚੋਂ ਹੀ ਦੋ ਤਿੰਨ ਕਿਲੋ ਜਿਹੜਾ ਖਰਾਬ ਹੋ ਗਿਆ ਤੇ ਉਹ ਉਹਦਾ ਵੀ ਨੁਕਸਾਨ ਹੋ ਰਿਹਾ।
ਦੋ ਕਿਲੋ ਖਰਾਬ ਨਿਕਲ ਗਿਆ ਤੇ ਸਰ ਉਹ ਸਾਡਾ ਨੁਕਸਾਨ ਨੁਕਸਾਨ
ਹਾਂ ਅਹ
ਜਿਹੜੀ ਲੋਕਲ ਸਬਜ਼ੀਆਂ ਵੀ ਉਹ ਵੀ ਥੋੜੀ ਸਰ ਤੇਜ਼ ਆ ਬਰਸਾਤ ਕਰਕੇ, ਕਿਉਂਕਿ ਜ਼ਿਮੀਂਦਾਰਾਂ ਦੀ ਵੱਧ ਕਾਫੀ ਸਬਜ਼ੀਆਂ ਬਾਰਿਸ਼ ਕਰਕੇ, ਇਸ ਕਰਕੇ ਸੌਦੇ ਤੇਜ਼ ਹੈ।
ਹਾਂ। ਤੇ ਜੇ ਇੱਦਾਂ ਹੀ ਬਰਸਾਤ ਪੈਂਦੀ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਬਜ਼ੀਆਂ ਜਿਹੜੀਆਂ ਆਉਣਗੀਆਂ ਕਿ ਘਟਣਗੀਆਂ?
ਨਹੀਂ ਸਰ, ਆਉਣਗੀਆਂ ਜ਼ਰੂਰ, ਪਰ ਰੇਟ ਤੇਜ਼ ਰਹੂਗਾ, ਰੇਟ ਤੇਜ਼ ਰਹੂਗਾ ਸਰ ਸਬਜ਼ੀ ਦਾ। ਜਿੱਦਾਂ ਦੇਖੋ ਜੀ, ਮੰਡੀ 'ਚ ਹੈਗੇ ਆ ਕਾਫੀ ਲੋਕ ਹੈਗੇ ਆ, ਹੁਣ ਸਾਰਿਆਂ ਨੂੰ ਜ਼ਰੂਰਤ ਆ ਸਬਜ਼ੀ ਦੀ। ਜੇ ਚਾਰ ਨਾਗ ਆਏ, ਦਸ ਜਣੇ ਲੈਣ ਵਾਲੇ ਖੜੇ, ਤੇ ਆਪ ਹੀ ਥੋੜ੍ਹਾ ਜਿਹਾ ਭਾਅ ਵੱਧ ਜਾਂਦਾ, ਕਿਉਂਕਿ ਹਰ ਇੱਕ ਨੂੰ ਲੋੜ ਹੈ, ਕਿਉਂਕਿ ਆਪਣੀ ਦੁਕਾਨਦਾਰੀ ਦੀ ਵੈਰਾਈਟੀ ਹਰ ਇੱਕ ਨੇ ਪੂਰੀ ਕਰਨੀ, ਉਹਦੇ ਕਰਕੇ।
ਇਹ ਸੀਗੇ ਸਾਡੇ ਨਾਲ ਅ, ਸਬਜ਼ੀ ਵਿਕਰੇਤਾ ਜਿਹੜੇ ਸਬਜ਼ੀ ਵੇਚ ਰਹੇ ਆ, ਤੇ ਇਹਨਾਂ ਨੇ ਦੱਸਿਆ ਕਿ ਇਹ ਜੇ ਇਸ ਤਰ੍ਹਾਂ ਹੀ ਜਿਹੜੀ ਆ ਬਰਸਾਤ ਲਗਾਤਾਰ ਪੈਂਦੀ ਰਹੀ ਆ ਹਿਮਾਚਲ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਬਜ਼ੀ ਦੀ ਜਿਹੜੀ ਆ ਕਮੀ ਹੋਏਗੀ ਜਾਂ ਸਬਜ਼ੀ ਜਿਹੜੀ ਆ ਅਸਮਾਨ ਨੂੰ ਛੂਏਗੀ। ਜਿੱਥੇ ਅ, ਚਾਰ ਕਰੇਟ ਆਂਦੇ ਸੀਗੇ, ਉੱਥੇ ਦੋ ਕਰੇਟ ਜਿਹੜੇ ਆ ਉਹੀ ਆਣਗੇ, ਤੇ ਜਿਹਦੇ ਨਾਲ ਅ, ਸਬਜ਼ੀ ਮਹਿੰਗੀ ਜਿਹੜੀ ਆ ਉਹ ਵੀ ਹੋਏਗੀ ਤੇ ਸਬਜ਼ੀ ਦੀ ਜਿਹੜੀ ਆ ਘਾਟ ਉਹ ਵੀ ਦੇਖਣ ਨੂੰ ਮਿਲੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਬਰਸਾਤਾਂ ਜਿਹੜੀਆਂ ਵਾ ਇਹ ਕਦੋਂ ਤੱਕ ਘਟਦੀਆਂ, ਜਿਹਦੇ ਨਾਲ ਅ, ਜਿਹੜਾ ਵਾ ਆਮ ਦਿਨਾਂ ਵਾਂਗੂ ਸਬਜ਼ੀ ਜਿਹੜੀ ਆ ਉਹ ਵਿਕ ਸਕੇ ਤੇ ਆਮ ਦਿਨਾਂ ਵਾਂਗੂ ਜਿਹੜੀ ਆ ਲਗਾਤਾਰ ਸਬਜ਼ੀ ਜਿਹੜੀ ਆ ਉਹ ਅ, ਆਣੀ ਸ਼ੁਰੂ ਹੋ ਜਾਏ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।